ਪਰਮ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ Shiromani Akali Dal ਦੇ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਸਟੇਜ ਤੇ ਬਿਰਾਜਮਾਨ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸਾਬਕਾ ਡਿਪਟੀ ਸੀਐਮ Punjab ਸਰਦਾਰ Sukhbir ਸਿੰਘ ਜੀ ਬਾਦਲ ਸਾਹਿਬ, ਸਰਦਾਰ ਦਲਜੀਤ ਸਿੰਘ ਜੀ ਚੀਮਾ ਸਾਹਿਬ, ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ, ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਝਿੰਜਰ ਸਾਹਿਬ, ਇਸਤਰੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਸਟੇਜ ਤੇ ਬਿਰਾਜਮਾਨ Shiromani Akali Dal ਦੀ ਸਮੁੱਚੀ ਲੀਡਰਸ਼ਿਪ, ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਮੇਰੀਆਂ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਉਸ ਮਹਾਨ ਧਰਤੀ ਤੇ ਇਕੱਠੇ ਹੋਏ ਆ ਜਿਹੜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ 40 ਮੁਕਤਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਇਹ ਸਿਖਾਇਆ ਕਿ ਜ਼ੁਲਮ ਦੇ ਖਿਲਾਫ ਲੜਾਈ ਜਿਹੜੀ ਆ ਅੰਤ ਤੱਕ ਲੜਨੀ ਚਾਹੀਦੀ ਆ। ਜੇ ਜ਼ੁਲਮ ਕਰਨਾ ਪਾਪ ਆ ਤਾਂ ਜ਼ੁਲਮ ਸਹਿਣਾ ਵੀ ਪਾਪ ਆ। ਅੱਜ ਆਪਾਂ ਉਸ ਮਹਾਨ ਧਰਤੀ ਦੇ 40 ਮੁਕਤਿਆਂ ਨੂੰ ਪ੍ਰਣਾਮ ਕਰਨ ਵਾਸਤੇ ਇਕੱਠੇ ਹੋਏ ਆ। ਵੀਰੋ, ਆਪਾਂ ਨੂੰ ਮਾਣ ਆ, ਆਪਾਂ ਉਸ ਪਾਰਟੀ ਦੇ ਮੈਂਬਰ ਆ, ਉਸ ਪਾਰਟੀ ਦੇ ਸਿਪਾਹੀ ਆ ਜਿਹੜੇ ਸ੍ਰੀ ਅਕਾਲ ਪੁਰਖ ਵਾਹਿਗੁਰੂ ਦੇ ਬਖਸ਼ਿਸ਼ ਦੇ ਨਾਲ ਗੁਰੂਆਂ ਦੇ ਦਿਖਾਏ ਹੋਏ ਰਸਤੇ ਤੇ ਚੱਲਦੇ ਆ, ਉਹਨਾਂ ਦੇ ਉਪਦੇਸ਼ਾਂ ਤੇ ਪਹਿਰਾ ਦਿੰਦੇ ਆ। ਉਹਨਾਂ ਦੇ ਉਪਦੇਸ਼ ਅਨੁਸਾਰ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ ਦੇ ਉਪਦੇਸ਼ ਤੇ ਪਹਿਰਾ ਦੇਣ ਵਾਲੀ ਪਾਰਟੀ Shiromani Akali Dal ਆ। ਸਾਨੂੰ ਮਾਣ ਪ੍ਰਾਪਤ ਆ ਕਿ ਸਾਡੀ ਪਾਰਟੀ 'ਚ ਦੇਸ਼ ਦੇ ਸਭ ਤੋਂ ਮਹਾਨ ਲੀਡਰ ਸਰਦਾਰ Prakash Singh ji ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਸਮਰਪਿਤ ਕੀਤੀ ਤੇ ਹਰ ਧਰਮ ਦਾ ਸਤਿਕਾਰ ਕੀਤਾ। ਮੈਨੂੰ ਯਾਦ ਆ ਜਦੋਂ Punjab ਦੇ ਅੰਦਰ ਗੁਰੂਆਂ ਦੇ ਦਿਹਾੜੇ ਸਟੇਟ ਪੱਧਰ ਤੇ ਆਪਣੀ ਸਰਕਾਰ 'ਚ ਮਨਾਏ ਜਾਂਦੇ ਸੀਗੇ, ਚਾਹੇ ਉਹ ਗੁਰਪੁਰਬ ਹੋਣ, ਚਾਹੇ ਗੁਰੂ ਰਵਿਦਾਸ ਜੀ ਦਾ ਦਿਹਾੜਾ ਹੋਵੇ, ਚਾਹੇ ਭਗਵਾਨ ਵਾਲਮੀਕ ਜੀ ਦਾ ਦਿਹਾੜਾ ਹੋਵੇ। ਮੈਨੂੰ ਇਹ ਵੀ ਯਾਦ ਆ ਕਿ ਜਦੋਂ ਮਲੇਰ ਕੋਟਲੇ 'ਚ ਈਦ ਦਾ ਪਵਿੱਤਰ ਤਿਉਹਾਰ ਹੁੰਦਾ ਤਾਂ ਬਾਦਲ ਸਾਹਿਬ ਮਲੇਰ ਕੋਟਲੇ ਜਾਂਦੇ ਸੀਗੇ। ਜਦੋਂ ਭਗਵਾਨ ਪਰਸੂਰਾਮ ਜੀ ਦੀ ਜਯੰਤੀ ਹੁੰਦੀ ਸੀ, ਬਾਦਲ ਸਾਹਿਬ ਗੋਬਿੰਦਗੜ੍ਹ 'ਚ ਪਰਸੂਰਾਮ ਦੇ ਬ੍ਰਾਹਮਣ ਸਭਾ 'ਚ ਜਾ ਕੇ ਮਨਾਉਂਦੇ ਸੀ। ਹਰ ਧਰਮ ਦਾ ਸਤਿਕਾਰ ਸਰਦਾਰ Prakash Singh Badal ਜੀ ਨੇ ਕਰਿਆ। ਇਹੀ ਕਾਰਨ ਆ ਕਿ Punjab 'ਚ ਭਾਈਚਾਰਕ ਸਾਂਝ ਮਜ਼ਬੂਤ ਹੋਈ, Punjab 'ਚ ਸ਼ਾਂਤੀ ਆਈ, ਉੱਨਤੀ ਹੋਈ, ਤਰੱਕੀ ਹੋਈ। ਪਰ ਵੀਰੋ, ਅੱਜ ਬਹੁਤ ਸਾਰੀਆਂ ਤਾਕਤਾਂ ਜਿਨ੍ਹਾਂ ਨੂੰ ਸਾਡਾ ਭਾਈਚਾਰਾ ਬਰਦਾਸ਼ਤ ਨਹੀਂ, ਉਹ Punjab ਨੂੰ ਤੋੜਨ ਵਾਲੇ ਪਾਸੇ ਲੱਗੀਆਂ ਹੋਈਆਂ, Punjab ਨੂੰ ਬਰਬਾਦ ਕਰਨਾ ਚਾਹੁੰਦੀਆਂ ਹੈਗੀਆਂ। ਔਰ ਉਹਨਾਂ ਸ਼ਕਤੀਆਂ ਦੇ ਇਸ਼ਾਰੇ ਤੇ, ਜਿਸ ਤਰ੍ਹਾਂ ਝਿੰਜਰ ਸਾਹਿਬ ਕਹੇ ਨੇ, ਦੱਸ ਕੇ ਗਏ ਆ ਨਾ, ਬਹੁਤ ਸਾਰੇ ਸੁਧਾਰਵਾਦੀ ਲੀਡਰ ਵੀ ਤੁਰੇ ਹੋਏ ਆ। ਮੈਨੂੰ ਬੜਾ ਅਫਸੋਸ ਹੋਇਆ, ਇੱਕ ਲੀਡਰ ਜਿਹੜਾ ਆਪਣੇ ਆਪ 'ਚ ਪਾਰਟੀ ਦਾ ਕਨਵੀਨਰ ਬਣਿਆ, ਪ੍ਰਧਾਨ ਬਣਨਾ ਚਾਹੁੰਦਾ ਹੈ, ਉਹਦੀ ਸਟੇਟਮੈਂਟ ਆਈ 5-10 ਦਿਨ ਪਹਿਲਾਂ ਕਿ ਅਕਾਲੀ ਦਲ ਨੇ ਐਸਸੀ ਅਗਰਵਾਲ ਐਡਵੋਕੇਟ ਤੋਂ ਸੰਵਿਧਾਨ ਦੀ ਜਿਹੜੀ ਨਾ ਸੰਵਿਧਾਨ ਦੀ ਸਲਾਹ ਕਿਉਂ ਲਈ, ਉਹ ਤਾਂ ਹਿੰਦੂ ਆ। ਵਡਾਲਾ ਸਾਹਿਬ, ਜੇ ਤੁਹਾਡੇ ਢਿੱਡ 'ਚ ਦਰਦ ਹੋ ਗਿਆ ਨਾ ਕਦੇ, ਫਿਰ ਟੀਕਾ ਜਿਹੜਾ ਡਾਕਟਰ ਨੇ ਲਾਣਾ ਆ, ਡਾਕਟਰ ਹਿੰਦੂ ਵੀ ਹੋ ਸਕਦਾ ਆ, ਸਿੱਖ ਵੀ ਹੋ ਸਕਦਾ ਆ, ਮੁਸਲਮਾਨ ਵੀ ਹੋ ਸਕਦਾ, ਈਸਾਈ ਵੀ ਹੋ ਸਕਦਾ। ਐਸਸੀ ਅਗਰਵਾਲ ਸਾਹਿਬ ਨੇ ਕਾਨੂੰਨ ਦੀ ਸਲਾਹ ਦੇਈ ਤੀ, ਕੋਈ ਧਰਮ ਦੀ ਸਲਾਹ ਨਹੀਂ ਦਿੱਤੀ। ਤੇ ਆ ਵਡਾਲਾ ਸਾਹਿਬ ਤਾਂ ਗੁਰੂਆਂ ਦੇ ਉਪਦੇਸ਼ ਹੀ ਭੁੱਲ ਗਏ, ਗੁਰੂਆਂ ਤੋਂ ਸਿੱਖਿਆ ਲੈਣੀ ਭੁੱਲ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸਾਰੇ ਭਗਤਾਂ ਦੀ ਬਾਣੀ ਨੂੰ ਸੁਸ਼ੋਭਿਤ ਕੀਤਾ, ਗੁਰੂਆਂ, ਪੀਰਾਂ, ਫਕੀਰਾਂ ਦੀ ਬਾਣੀ ਦਰਜ ਕਰੀ, ਭੱਟਾਂ ਦੀ ਬਾਣੀ ਦਰਜ ਕਰੀ, ਬ੍ਰਾਹਮਣਾਂ ਦੀ ਬਾਣੀ ਦਰਜ ਕਰੀ। ਔਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਨੀਂਹ ਪੱਥਰ ਰੱਖਿਆ, ਸਾਈਂ ਮੀਆਂ ਮੀਰ ਨੇ ਰੱਖਿਆ। ਪੰਥ ਦਾ ਇਹ ਆ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਤੇ ਇਸ ਹਿੰਦੂ ਸਿੱਖ ਦੀਆਂ ਗੱਲਾਂ ਕਰਦੇ।
ਮੈਂ ਬੇਨਤੀ ਕਰਦਾ ਵਡਾਲਾ ਸਾਹਿਬ ਨੂੰ ਕਿ ਤੁਹਾਨੂੰ ਕਿਸੇ ਪਾਰਟੀ ਨੇ ਆਪਣੇ ਅੰਦਰ ਨਹੀਂ ਵਾੜਨਾ। ਮੈਨੂੰ ਪਤਾ ਤੁਸੀਂ ਨਵੀਂ ਪਾਰਟੀ ਬਣਾਣੀ ਆ, ਕਿਉਂਕਿ ਤੁਹਾਡੇ 'ਚ ਇੱਕ ਹੋਰ ਆ ਜਿਹੜਾ ਪਾਰਟੀਆਂ ਬਣਾ ਕੇ ਪਾਰਟੀਆਂ ਖਤਮ ਵੀ ਕਰਦਾ ਆ। ਕਈ ਵਾਰੀ ਉਹਨੇ ਆਪਣੀ ਪਾਰਟੀ ਦਾ ਭੋਗ ਪਾਇਆ। ਜਿਸ ਦਿਨ ਰਜਿਸਟ੍ਰੇਸ਼ਨ ਕਰਵਾਉਣ ਜਾਓ ਨਾ, ਉਸ ਦਿਨ ਲਿਖ ਦਿਓ ਫਾਰਮ ਦੇ ਅੰਦਰ ਵੀ ਇਹ ਪਾਰਟੀ Punjab ਦੇ ਅੰਦਰ ਕਿਸੇ ਹਿੰਦੂ ਦੀ ਵੋਟ ਨਹੀਂ ਲਿਆਊਗੀ, ਕਿਸੇ ਮੁਸਲਮਾਨ ਦੀ ਵੋਟ ਨਹੀਂ ਲਿਆਊਗੀ, ਕਿਸੇ ਈਸਾਈ ਦੀ ਵੋਟ ਨਹੀਂ ਲਿਆਊਗੀ। ਫੇਰ ਤੁਸੀਂ ਆਪਣੀ ਪਾਰਟੀ ਨੂੰ ਰਜਿਸਟਰਡ ਕਰਵਾ ਕੇ ਦਿਖਾਇਓ, ਮੈਂ ਤੁਹਾਨੂੰ ਸਲੂਟ ਕਰਾਂਗਾ। Shiromani Akali Dal ਕੱਲਾ ਸਿੱਖਾਂ ਦੀ ਨਹੀਂ, Punjab ਦੀ ਪਾਰਟੀ ਆ, ਸਾਰੇ ਭਾਈਚਾਰਿਆਂ ਦੀ ਪਾਰਟੀ ਆ। ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਇਕੱਠੇ ਰਹਿੰਦੇ ਆ। ਇਹੀ ਕਾਰਨ ਆ ਕਿ ਬਾਦਲ ਸਾਹਿਬ ਨੇ ਹਰ ਧਰਮ ਦਾ ਸਤਿਕਾਰ ਕਰਿਆ। ਜੇ ਬਾਦਲ ਸਾਹਿਬ ਨੂੰ ਸਾਰਿਆਂ ਨੇ ਮੁੱਖ ਮੰਤਰੀ ਬਣਾਇਆ ਨਾ, ਤਾਂ ਹੀ Punjab 'ਚ ਖਾਲਸਾ ਹੈਰੀਟੇਜ ਕੰਪਲੈਕਸ ਬਣਿਆ, ਜਿਨ੍ਹਾਂ ਨੇ ਸਿੱਖ ਰਾਜ ਦੀ ਪਹਿਲੀ ਸਥਾਪਨਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਰੀ। ਸਾਡੀ ਪੁਆਧ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ ਸਰਦਾਰ ਬਾਦਲ ਨੇ ਸਥਾਪਿਤ ਕਰੀ। ਗੁਰੂ ਰਵਿਦਾਸ ਜੀ ਦਾ ਮਹਾਨ ਸਥਾਨ ਖੁਲਾਰਗੜ੍ਹ ਚ ਬਾਦਲ ਸਾਹਿਬ ਨੇ ਬਣਾਇਆ। ਭਗਵਾਨ ਬਾਲਮੀਕ ਜੀ ਦਾ ਸਥਾਨ ਸਰਦਾਰ Prakash Singh Badal ਜੀ ਨੇ ਬਣਾਇਆ। ਜੰਗੇ ਆਜ਼ਾਦੀ ਬਣਾਈ, ਦੁਰਗਿਆਨਾ ਟੈਂਪਲ ਤੇ 300 ਕਰੋੜ ਰੁਪਏ ਖਰਚ ਕਰੇ। ਹਰ ਧਰਮ ਨੂੰ ਨਾਲ ਲੈ ਕੇ ਸਰਦਾਰ Prakash Singh Badal ਚਲੇ। ਜੇ ਬਾਦਲ ਸਾਹਿਬ ਮੁੱਖ ਮੰਤਰੀ ਬਣੇ ਤਾਂ ਇਹ ਯਾਦਗਾਰਾਂ ਬਣੀਆਂ, ਨਹੀਂ ਤਾਂ ਦੱਸੋ ਪੂਰੇ Punjab 'ਚ ਕਿਸੇ ਲੀਡਰ ਨੇ ਇੱਕ ਵੀ ਬਣਾਈ ਹੋਏ। ਵੀਰੋ, Punjab ਦੀ ਤਰੱਕੀ, Punjab ਦੀ ਡਿਵੈਲਪਮੈਂਟ ਉਦੋਂ ਹੀ ਹੋਈ ਜਦੋਂ ਸਰਦਾਰ Prakash Singh Badal ਜੀ ਦੀ ਸਰਕਾਰ ਬਣੀ। ਤੁਹਾਨੂੰ ਪਤਾ ਹੋਣਾ, ਇੱਕ ਸਮਾਂ ਸੀਗਾ ਜਦੋਂ ਹਿੰਦੁਸਤਾਨ ਦੀਆਂ ਫੌਜਾਂ 'ਚ ਸਾਡੇ ਅਫਸਰ ਜਾਂ ਬਣਨੇ ਹੀ ਬੰਦ ਹੋ ਗਏ ਤੇ Punjab ਦੇ। ਤੁਸੀਂ ਕਦੇ ਮੋਹਾਲੀ ਜਾਇਓ, ਉੱਥੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਣੀ ਆ, ਵਰਲਡ ਕਲਾਸ, ਪੂਰੇ ਹਿੰਦੁਸਤਾਨ 'ਚ ਇਹੋ ਜਿਹੀ ਅਕੈਡਮੀ ਨਹੀਂ। ਹਰ ਸਾਲ 10-20 ਅਫਸਰ ਉੱਥੇ ਬਣਦੇ ਆ।
ਮਾਈ ਭਾਗੋ ਜਿਨ੍ਹਾਂ ਨੂੰ ਸਮਰਪਿਤ ਹੋ ਕੇ ਅੱਜ ਇੱਥੇ ਆਏ ਆ, ਉਹਨਾਂ ਦੀ ਯਾਦ 'ਚ ਮੋਹਾਲੀ ਦੇ ਅੰਦਰ ਮਾਈ ਭਾਗੋ ਪ੍ਰੈਪਰੇਟਰੀ ਅਕੈਡਮੀ ਬਣੀ ਆ, ਜਿੱਥੇ ਸਾਡੀਆਂ ਬੱਚੀਆਂ ਹਰ ਸਾਲ ਅਫਸਰ ਬਣਦੀਆਂ। ਜਿੰਨੀਆਂ ਸੜਕਾਂ ਬਣੀ, ਏਅਰਪੋਰਟ ਬਣੇ, ਬਿਜਲੀ ਪੈਦਾ ਹੋਈ, ਇਹ ਸਾਰਾ ਕੁਝ ਸਾਡੇ ਲੀਡਰ ਇੱਥੇ ਬੈਠੇ ਆ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਦੇਣ ਤੇ ਸਰਦਾਰ Sukhbir Singh Badal ਜੀ ਦਾ ਵਿਜ਼ਨ ਆ, ਇਹ ਸੋਚ ਆ ਵੀਰੋ। ਅੱਜ ਪੰਜ ਸੱਤ ਬੁੱਧੀਜੀਵੀ ਰੋਜ਼ ਟੀਵੀ ਤੇ ਸਵੇਰੇ ਮੂੰਹ ਧੋ ਕੇ ਬੈਠ ਜਾਂਦੇ ਆ, ਆਪਣੇ ਆਪ ਨੂੰ ਬੁੱਧੀਜੀਵੀ ਕਹਿੰਦੇ ਆ। ਪੰਜ ਸੱਤ ਕੀ ਆ, ਸਵੇਰੇ Shiromani Akali Dal ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਦੇ ਆ ਤੇ ਰਾਤ ਨੂੰ ਜਦ ਤੱਕ ਪੈਗ ਲਾ ਕੇ ਬੇਹੋਸ਼ ਨਹੀਂ ਹੋ ਜਾਂਦੇ ਨਾ, ਤਦ ਤੱਕ ਗਾਲਾਂ ਕੱਢਣ ਤੋਂ ਨਹੀਂ ਹਟਦੇ। Shiromani Akali Dal ਤੋਂ ਇਲਾਵਾ ਇਹਨਾਂ ਨੂੰ ਕਾਂਗਰਸ ਨਹੀਂ ਨਜ਼ਰ ਆਉਂਦੀ, ਜਿਸ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, 84 ਚ ਕਤਲੇਆਮ ਕਰਵਾਇਆ। ਸਭ ਤੋਂ ਵੱਡਾ ਨੁਕਸਾਨ ਕਾਂਗਰਸ ਨੇ ਜੇ ਕਰਿਆ ਨਾ ਜੀ, ਉਹ Punjab ਦੇ ਅੰਦਰ ਹਿੰਦੂ ਸਿੱਖ ਭਾਈਚਾਰਕ ਸਾਂਝ ਖਤਮ ਕਰਨ ਦੀ ਕੋਸ਼ਿਸ਼ ਕਰੀ। Punjab ਨੇ 15 ਸਾਲ ਸੰਤਾਪ ਭੋਗਿਆ, 20-20 ਸਾਲ ਸਾਡੇ ਪਿੰਡਾਂ 'ਚ ਬਰਾਤਾਂ ਨਹੀਂ ਚੜੀਆਂ, ਇੱਕ ਜਵਾਨੀ ਖਤਮ ਕਰੀ ਕਾਂਗਰਸ ਨੇ। ਅੱਜ ਫੇਰ ਉਸੇ ਪਾਸੇ Punjab ਨੂੰ ਲੈ ਕੇ ਜਾ ਰਹੇ ਹਾਂ। ਤੁਸੀਂ ਇਮਾਨਦਾਰੀ ਨਾਲ ਬੈਠ ਕੇ ਸੋਚੋ ਕਿ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕਿਹਨੇ ਸਥਾਪਿਤ ਕਰੀ? ਆਮ ਵਾਲੇ ਨਹੀਂ ਨਜ਼ਰ ਆਉਂਦੇ ਸਾਨੂੰ। ਤਾਂ ਕਹਿੰਦੇ ਆ ਸੁਲਤਾਨਪੁਰ ਗੁਰਦੁਆਰਾ ਸਾਹਿਬ 'ਚ ਇਸ Aam Aadmi Party ਦੀ ਸਰਕਾਰ ਨੇ ਸਰੇਆਮ ਗੋਲੀਆਂ ਚਲਾਈਆਂ। ਇਹਨਾਂ ਬੁੱਧੀਜੀਵੀਆਂ ਨੂੰ ਨਜ਼ਰ ਨਹੀਂ ਆਇਆ ਕਦੇ। ਜਿਹੜੇ ਅਸਲੀ ਬੁੱਧੀਜੀਵੀ ਆ, ਉਹ ਵਿਚਾਰੇ ਘਰ ਬੈਠ ਕੇ ਤਮਾਸ਼ਾ ਦੇਖ ਰਹੇ ਆ ਵੀ ਜੇ ਬੋਲਾਂਗੇ ਤਾਂ ਇਹ ਗਾਲਾਂ ਕੱਢਣਗੇ। ਵੀਰੋ, Punjab ਨੂੰ ਬਚਾਣਾ ਨਾ ਜੀ, Punjab ਤਾਂ ਹੀ ਬਚੂ ਜੇ Punjab ਦੀ ਖੇਤਰੀ ਪਾਰਟੀ, ਜਿਹੜੀ Punjab ਦੇ ਖਾਤਰ ਜਿਹਨੇ ਹਰ ਮੋਰਚਾ ਲਾਇਆ, ਹਰ ਲੜਾਈ ਲੜੀ, Punjab ਨੂੰ ਅੱਗੇ ਲੈ ਕੇ ਗਏ, Punjab ਦੇ ਦਲਿਤਾਂ ਦੀ ਗੱਲ ਸੁਣੀ, ਸਕਾਲਰਸ਼ਿਪਾਂ ਦਿੱਤੀਆਂ, ਆਟਾ ਦਾਲ scheme, pension scheme, cycle scheme, ਹਰ ਵਰਗ ਦਾ ਖਿਆਲ Shiromani Akali Dal ਨੇ ਕਰਿਆ ਤੇ Punjab ਦੇ ਕਿਸਾਨਾਂ ਨੂੰ ਜੇ ਕਿਸੇ ਨੇ ਕੁਝ ਦਿਆ ਤਾਂ ਉਹ Shiromani Akali Dal ਆ। ਜੇ Punjab ਨੂੰ ਬਚਾਉਣਾ ਆ ਤਾਂ ਆਪਾਂ ਨੂੰ Shiromani Akali Dal ਨੂੰ ਬਚਾਉਣਾ ਪੈਣਾ। ਮੇਰੀ ਬੇਨਤੀ ਆ, Punjab ਲੁੱਟਿਆ ਗਿਆ, Punjab ਬਰਬਾਦ ਹੋ ਗਿਆ। ਮੈਂ ਅਖੀਰ 'ਚ ਬੇਨਤੀ ਤੁਹਾਨੂੰ ਕਰੂੰਗਾ, ਕਿ Punjab ਦੀਆਂ ਸੜਕਾਂ, ਏਅਰਪੋਰਟ, ਬਿਜਲੀ, ਪਾਣੀ ਸਾਰਾ ਕੁਝ ਦੇਖ ਲਿਓ, ਆ ਸਾਡੇ ਵਿਜ਼ਨਰੀ ਲੀਡਰ ਸਰਦਾਰ Sukhbir Singh Badal ਜੀ ਦੀ ਦੇਣ ਆ, ਜਿਸ ਨੂੰ ਅੱਜ ਬਦਨਾਮ ਕਰਨ ਤੇ ਸਾਰੇ ਲੱਗੇ ਹੋਏ ਆ। ਅੱਜ ਜ਼ਰੂਰਤ ਆ ਆਪਾਂ ਸਾਰਿਆਂ ਨੂੰ ਡਟ ਕੇ ਇਹਨਾਂ ਦੇ ਨਾਲ ਖੜਨ ਦੀ। ਵੀਰੋ, ਮੈਂ ਤਾਂ ਬੇਨਤੀ ਕਰਦਾ, ਇੱਕ ਰੌਕੀ ਮਿੱਤਲ ਆ, ਉਹਨੇ ਗੀਤ ਗਾਇਆ ਤਾਂ ਦੋ ਕੁ ਗੱਲ ਲਾਈਨਾਂ ਮੇਰੇ ਯਾਦ ਆ, ਮੈਂ ਤੁਹਾਨੂੰ ਬੇਨਤੀ ਕਰਾਂ ਵੀ ਉਹ ਅੱਜ ਹੂਬਹੂ ਆ। ਬਾਦਲ ਸਾਹਿਬ ਤੇਰੀ ਆਂਦੀ ਯਾਦ, ਬਾਦਲ ਸਾਹਿਬ ਤੇਰਾ Punjab ਤਾਂ ਅੱਜ ਉੱਜੜ ਗਿਆ, ਜਵਾਨ ਜਿਹੜੇ ਬਾਹਰ ਚਲੇ ਗਏ ਤੇ ਕਿਸਾਨ ਜਿਹੜਾ ਪਛੜ ਗਿਆ। ਇਹ ਉਹਨਾਂ ਨੇ ਗਾਇਆ ਸੀਗਾ, ਬਿਨ ਅਕਾਲੀ Punjab ਖਾਲੀ, ਲੱਗਦਾ ਏ ਨੇਤਾ ਕਰਨ ਡਰਾਮੇ ਆਸਰਾ ਰੱਬ ਦਾ ਏ। ਜੇ ਅਕਾਲੀ ਨਹੀਂ ਤਾਂ Punjab ਖਾਲੀ ਆ। ਵੀਰੋ, ਕਿਰਪਾ ਕਰਿਓ, Shiromani Akali Dal ਤੁਹਾਡੀ ਆਪਣੀ ਪਾਰਟੀ ਆ। ਮੈਂ ਤਾਂ ਬੇਨਤੀ ਕਰਦਾ ਆ, ਸਰਦਾਰ Prakash Singh Badal ਜੀ ਪੰਜਾਬੀਆਂ ਦੇ ਦਿਲਾਂ 'ਚ ਰਾਜ ਕਰਦੇ ਆ। Punjab ਦੇ ਮੈਂ ਤਾਂ ਆਪਣੀ ਭਾਵਨਾਵਾਂ ਜਿਹੜੀ ਬਿਆਨ ਕਰਦਾ ਆ ਕਿ ਸਰਦਾਰ Prakash Singh Badal ਜੀ ਪੰਜਾਬੀਆਂ ਦੇ ਦਿਲਾਂ ਦੇ ਅੱਜ ਵੀ ਰਤਨ ਸੀ ਤੇ ਸਾਰੀ ਜ਼ਿੰਦਗੀ ਰਹਿਣਗੇ। ਮੈਂ ਬੇਨਤੀ ਹੱਥ ਜੋੜ ਕੇ ਜ਼ਰੂਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਕਰਦਾ ਕਿ ਲੋਕਾਂ ਦੀਆਂ ਭਾਵਨਾ ਨੂੰ ਸਮਝ ਕੇ ਕੁਝ ਫੈਸਲੇ ਜਿਹੜੇ ਬਾਦਲ ਸਾਹਿਬ ਵਾਲਾ ਫੈਸਲਾ ਜ਼ਰੂਰ ਰਿਵਿਊ ਕਰਨਾ ਚਾਹੀਦਾ। ਮੈਨੂੰ ਪਤਾ ਇੱਥੇ ਜਿਹੜੇ ਆ Facebook ਕੀ ਮਟੀਰੀਅਲ ਆ, ਉਹਨਾਂ ਨੇ ਜ਼ਰੂਰ ਗਾਲਾਂ ਕੱਢਣੀਆਂ, ਪਰ ਵੀਰੋ 17 ਸਾਲ ਜੇਲ੍ਹ ਸਰਦਾਰ Prakash Singh Badal ਜੀ ਨੇ Punjab ਦੀ ਖਾਤਰ ਕਰੀ ਹੈ। ਜੇ Punjab 'ਚ ਮੰਡੀਆਂ ਸੜਕਾਂ ਬਣੀਆਂ, ਬਾਦਲ ਸਾਹਿਬ ਦੀ ਦੇਣ। ਸੋ ਮੈਂ ਅਖੀਰ 'ਚ ਦੋ ਕੁ ਨਾਅਰੇ ਮਾਰ ਕੇ ਆਪਣੀ ਗੱਲ ਸਮਾਪਤ ਕਰਾਂਗਾ। ਇੱਕ ਨਾਅਰਾ ਦਾ ਹੈਗਾ ਬਿਨ ਅਕਾਲੀ Punjab ਖਾਲੀ, ਦੂਸਰਾ ਸੁਖਬੀਰ ਬਾਦਲ ਆਗੇ ਬੜੋ ਹਮ ਤੁਹਾਰੇ ਸਾਥ। ਪਹਿਲਾ ਜੈਕਾਰਾ ਲਵਾਵਾਂਗਾ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਿਨ ਅਕਾਲੀ, ਬਿਨ ਅਕਾਲੀ, ਬਿਨ ਅਕਾਲੀ ਪੰਥ ਕੀ ਸੁਖਬੀਰ ਬਾਦਲ ਆਗੇ ਬੜੋ, ਸੁਖਬੀਰ ਬਾਦਲ ਆਗੇ ਬੜੋ। ਧੰਨਵਾਦ।